ਦੋਸਤੋ, N89 PUNJAB NEWS ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਕਿਹੜੇ ਹੜ੍ਹ ਆਏ ਸੀ, ਹੜ੍ਹ ਆਉਣ ਤੋਂ ਬਾਅਦ ਇੱਥੇ ਕਾਫੀ ਜ਼ਿਆਦਾ ਜਿਹੜਾ ਪਾਣੀ ਆ ਓਵਰਫਲੋ ਹੋ ਗਿਆ ਸੀ, ਉਹ ਨਹਿਰ ਦੇ ਜਿਹੜੇ ਕੰਢੇ ਆ ਉਹ ਟੁੱਟ ਗਏ ਸੀ। ਟੁੱਟਣ ਤੋਂ ਬਾਅਦ ਜਦੋਂ ਨਹਿਰ ਦਾ ਪਾਣੀ ਘੱਟ ਹੋਇਆ ਤੇ ਨਹਿਰੀ ਵਿਭਾਗ ਵੱਲੋਂ ਜਿਹੜਾ ਕੰਮ ਸ਼ੁਰੂ ਕਰਵਾਇਆ ਗਿਆ ਸੀ, ਕੰਮ ਦੇ ਤਸਵੀਰਾਂ ਵੀ ਦਿਖਾਵਾਂਗੇ ਕਿ ਕੰਮ ਹਜੇ ਚੱਲਦਾ ਪਿਆ ਹੀ ਹੈ, ਲੇਕਿਨ ਕਿਤੇ ਸਾਈਡਾਂ ਦੇ ਉੱਤੇ ਕਿਨਾਰੇ ਬੰਨੇ ਗਏ ਸੀ। ਕਿਨਾਰੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਾਲਾਤ ਦੇਖ ਸਕਦੇ ਹੋ। ਹਲੇ ਕੰਮ ਪ੍ਰੋਪਰ ਤਰੀਕੇ ਨਾਲ ਪੂਰਾ ਵੀ ਨਹੀਂ ਹੋਇਆ, ਲੇਕਿਨ ਜੋ ਟਰਾਇਲ ਵਾਸਤੇ ਪਾਣੀ ਛੱਡਿਆ ਗਿਆ ਤੇ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਹੋਲ ਪੈ ਗਿਆ। ਪਹਿਲਾਂ ਵੀ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਹੀ ਇੱਥੇ ਹੜ੍ਹਾਂ ਦੀ ਸਥਿਤੀ ਬਣੀ ਸੀ। ਅੱਜ ਦੀ ਗੱਲ ਕੀਤੀ ਜਾਵੇ, ਟਰਾਇਲ ਤੋਂ ਬਾਅਦ ਹੀ ਦੇ ਹਾਲਾਤ ਹੈ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਫੇਰ ਖੜਾ ਹੁੰਦਾ। ਇੱਥੇ ਲੋਕੀ, ਲੋਕਲ ਲੋਕ ਵੀ ਸਾਡੇ ਨਾਲ ਜੁੜੇ ਆ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਆਪਣਾ?
ਨਰੇਸ਼ ਕੁਮਾਰ।
ਨਰੇਸ਼ ਜੀ, ਜਦੋਂ ਹੜ੍ਹ ਆਏ ਸੀ, ਕਿੱਦਾਂ ਦੀ ਸਥਿਤੀ ਸੀ ਉਦੋਂ?
ਇਹ ਸਾਰਾ ਕਹਿੰਦੇ ਜਦੋਂ ਹੜ੍ਹ ਆਏ ਨਾ, ਤੇ ਕ੍ਰੈਸ਼ਰ ਵਾਲੇ ਵੀ ਆਏ ਤੇ ਵੀ ਇੱਥੋਂ ਗਲਾ ਨਹੀਂ ਕਰਨਾ। ਜੀ। ਹੁਣ ਆਪਣਾ ਪਿੰਡ ਬਚਾਉਣਾ ਹੀ ਆਪਾਂ, ਤੇ ਕਹਿੰਦੇ ਕਰਨ ਤੋੜਨੇ ਪੈਣਾ ਗਲਾ ਤੋਂ।
ਜੀ।
ਤੇ ਉਹਦੇ ਕਾਰਨ ਕਹਿੰਦੇ ਨੇ ਫਿਰ ਕੰਮ ਲੱਗੇ ਦਾ ਸੀ ਹੁਣ, ਤੇ ਕੰਮ ਵਾਸਤੇ ਨੇ ਟੈਸਟਿੰਗ ਕੀਤੀ, ਤੇ ਉਹ ਫਿਰ ਮੁੱਕ ਪਈ ਆ ਉੱਥੇ, ਕਿਉਂਕਿ ਕੰਮ ਸਹੀ ਨਹੀਂ ਨਾ ਹੋ ਰਿਹਾ।
ਜੀ।
ਕੰਮ ਪੱਕਾ ਹੋਣਾ ਚਾਹੀਦਾ, ਤੇ ਤੁਹਾਡੇ ਸਾਹਮਣੇ ਸਾਰੇ ਇਹਨਾਂ ਦੇ ਕਿੱਡਾ ਗਲਾ ਪਈ ਗਿਆ।
ਜਿਹੜੇ ਹੜ੍ਹ ਆਏ ਸੀ, ਕਿਹਦੀ ਲਾਪਰਵਾਹੀ ਕਰਕੇ ਹੜ੍ਹ ਆਏ ਸੀ?
ਇਹ ਨਹਿਰ ਮਹਿਕਮੇ ਦੀ ਵਜ੍ਹਾ ਕੰਨੇ।
ਤੇ ਅੱਜ ਦਾ ਟਰਾਇਲ ਚੈੱਕ ਕੀਤਾ ਗਿਆ, ਲੱਗਦਾ ਨਹੀਂ ਕਿ ਫਿਰ ਕੋਈ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦੇ ਤੁਸੀਂ?
ਹਾਂ, ਫਿਰ ਵੀ ਹੋ ਸਕਦਾ।
ਜੀ।
ਹੁਣ ਜਿਹੜੇ ਫੁੱਲ ਸੱਟ ਕੇ ਤੇ ਬਾਈ ਚਾਂਸ ਜੇ ਇੱਧਰ ਟੱਕ ਪਈ ਤੇ ਫਿਰ ਮੁੜ ਕੇ ਪੈਲੀਆਂ ਗਈਆਂ ਹੁੰਦੀਆਂ ਫਿਰ।
ਕੀ ਲੱਗਦਾ ਕਿ ਇਮਾਨਦਾਰੀ ਨਾਲ ਕੰਮ ਹੋਇਆ ਹੈਗਾ ਇਹ?
ਇਹ ਇਮਾਨਦਾਰੀ ਕੰਨੇ ਕੰਮ ਹੋਇਆ। ਇਮਾਨਦਾਰੀ ਕੰਨੇ ਕੰਮ ਹੁੰਦਾ ਤੇ ਇਹੋ ਜਿਹਾ ਗਲਾ ਨਹੀਂ ਹੋਣਾ ਇੱਥੇ।
ਜੇ ਹੁਣ ਪਾਣੀ ਛੱਡ ਦਿੰਦੇ ਆ, ਜ਼ਿਆਦਾ ਪਾਣੀ ਛੱਡ ਦਿੰਦੇ ਆ, ਤੇ ਜੇ ਇਦਾਂ ਦੇ ਹਾਲ ਹੋ ਗਏ ਆ, ਤੇ ਹੁਣ ਦੁਬਾਰਾ ਕਿੱਦਾਂ ਦੇ ਹਾਲਾਤ ਹੋਣਗੇ?
ਦੁਬਾਰਾ ਫਿਰ ਉਹ ਹਾਲਾਤ ਹੋਣਗੇ। ਜਿਹੜੇ ਟੁੱਟਣੇ, ਫਿਰ ਇਹਦੇ ਕੋਲ ਜ਼ਿਆਦਾ ਹੋਣਾ।
ਜੀ।
ਉਹ ਉੱਪਰ ਉੱਪਰ ਹੀ ਪਾਈ ਜਾਂਦੇ, ਕਿ ਨਾ ਦੇ ਵੀ ਸਹੀ ਨਹੀਂ ਪਾ ਰਹੇ।
ਜੀ।
ਤੇ ਦੇਖੋ, ਜੇ ਸਹੀ ਪਾਇਆ ਹੁੰਦਾ ਤੇ ਕਿੰਨਾ ਦੇ ਗਲਾ ਫਿਰਨਾ ਇੱਥੇ, ਕਦੀ ਨਹੀਂ ਫਿਰਦਾ ਤੇ ਗਲਾ। ਕਿਉਂਕਿ ਇਹ ਦਰਿਆ ਅੰਦਰ ਨਾ ਇੱਥੇ, ਇੱਥੇ ਜ਼ਿਆਦਾ ਮਟੀਰੀਅਲ ਪੱਕਾ।
ਜੀ।
ਜਿਹੜਾ ਪਾਣੀ ਇੱਧਰ ਵੀ ਜਾਂਦਾ ਨਾ ਦਰਿਆ ਦਾ, ਜਿਹੜੇ ਸੁਰੰਗਾਂ ਥੱਲੇ, ਉਹਦੀ ਵਜ੍ਹਾ ਕन्नै।
ਕਿੰਨੀ ਕੁ ਦੇਰ ਹੋਇਆ ਪਾਏ ਦੇ?
ਇਹ ਸਲੈਪਾਂ, ਇਹ ਨਹਿਰ ਮਹਿਕਮਾ?
ਹਾਂਜੀ।
ਇਹ ਹੋਈ ਗਿਆ ਮੇਰੇ ਖਿਆਲ ਚ ਕੋਈ ਮਹੀਨਾ ਕੁ ਹੋਈ ਗਿਆ ਹੋਣਾ।
ਮਹੀਨਾ ਕੁ ਹੋ ਗਿਆ। ਹਾਂ। ਹੋਰ ਵੀ ਲੋਕ ਸਾਡੇ ਨਾਲ ਜੁੜੇ, ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਆਪਣਾ?
ਅੰਗਰੇਜ਼ੋ।
ਇਹ ਕੀ ਪੂਰਾ ਮਾਮਲਾ, ਕਿਹੜਾ ਹੋਲ ਪੈ ਗਿਆ?
ਹੋਲ ਪੈਣਾ ਹੀ ਜਿੱਥੇ ਬਲਕਿ ਕਈ ਜਿਹੜੀ ਪਹਿਲੀ ਪੁਰਾਣੀ ਨਹਿਰ ਸੀ ਨਾ, ਉਹ ਵੀ ਇੱਥੇ ਪਾਣੀ ਵਗਦਾ ਰਿਹਾ। ਇੱਥੋਂ ਪੂਰੀ ਨਹੀਂ ਸੈੱਟ ਹੋਈ ਤੇ।
ਪਹਿਲਾਂ ਵੀ ਜਦੋਂ ਹੜ੍ਹ ਆਏ ਸੀ, ਹੜ੍ਹਾਂ ਤੋਂ ਬਾਅਦ ਕਿੱਦਾਂ ਦੇ ਹਾਲਾਤ ਸੀ ਉੱਥੇ?
ਕਿੱਦਾਂ ਹਾਲਾਤ, ਪਾਣੀ ਤੇ ਅੱਗੇ ਵੀ ਆਉਂਦਾ ਰਿਹਾ।
ਜੀ।
ਪਾਣੀ ਤੇ ਅੱਗੇ ਵੀ ਜਾਂਦਾ ਰਿਹਾ। ਕੁਰਜਦਾ ਸੀ ਪਾਣੀ ਥੱਲਿਓਂ।
ਜੀ।
ਤੇ ਪਤਾ ਨਹੀਂ ਸੇਮ ਕਿੱਥੋਂ ਚੱਲਦੀ, ਕਿੱਥੋਂ ਨਹੀਂ। ਹਾਂ।
ਇਹ ਕਿੰਨੀ ਦੇਰ ਪਹਿਲਾਂ ਰਿਪੇਅਰ ਕਰਾਈ ਗਈ?
ਰਿਪੇਅਰ ਤਾਂ ਆਂਦੀ ਆ ਪੰਜ ਸੱਤ, ਇਹ ਬੜੀ ਦੇਰ ਹੋਈ ਹੁਣ ਕਰਾਏ ਦੇ ਰਿਪੇਅਰ ਵਾਏ। ਪਹਿਲੇ ਕਰਾਉਂਦੇ ਰਹੇ, ਖਾਲੀ ਪੂਰੀ ਕਰਾਉਂਦੇ ਰਹੇ ਤੇ ਜਿਹੜਾ ਪਾਣੀ ਪੌਡਾ ਸੀ ਉਹ ਅੱਗੇ ਤੋਂ ਵੱਧ ਜਾਂਦਾ ਰਿਹਾ। ਜੀ। ਅੱਗੇ ਤੋਂ ਵੱਧ ਜਾਂਦਾ ਰਿਹਾ। ਇਹ ਤੇ ਪੁਰਾਣਾ ਹੈਗਾ।
ਜੀ। ਨੌਜਵਾਨ ਵੀ ਸਾਡੇ ਨਾਲ ਜੁੜੇ, ਗੱਲਬਾਤ ਕਰਾਂਗੇ। ਸਰ, ਇਹ ਕਿਹੜਾ ਹੋਲ ਪੈ ਗਿਆ, ਦੇਖਣ ਨੂੰ ਮਿਲਿਆ ਸੀ ਜਦੋਂ ਹੜ੍ਹ ਆਏ ਸੀ, ਹੜ੍ਹਾਂ ਤੋਂ ਬਾਅਦ ਕਾਫੀ ਮਾੜੇ ਹਾਲਾਤ ਹੋ ਗਏ ਸੀ ਇੱਥੇ ਪਿੰਡ ਦੇ। ਜੇ ਅਗਰ ਜੈਕਟ ਨਹੀਂ ਤੋੜਦੇ ਤੇ ਪਾਣੀ ਕਿਹੜਾ ਪਿੰਡਾਂ ਵਿੱਚ ਜਾ ਸਕਦਾ ਸੀ, ਲੇਕਿਨ ਨਹਿਰੀ ਵਿਭਾਗ ਵੱਲੋਂ ਹੜ੍ਹਾਂ ਤੋਂ ਬਾਅਦ ਰਿਪੇਅਰ ਕਰਵਾਈ ਗਈ ਹੈ ਤੇ ਲੇਕਿਨ ਬੜੇ ਵੱਡੇ ਹੋਲ ਪੈ ਗਏ ਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਹਿਣਾ ਕੀ ਹੈ, ਮਜ਼ਬੂਤੀ ਨਾਲ ਬਣਾਉਂਦੇ ਆ ਤੇ ਫਿਰ ਨੋਰ ਨਹੀਂ ਪੈਣਾ ਸੀ, ਮਜ਼ਬੂਤੀ ਨਾਲ ਨਹੀਂ ਬਣਾਈ ਗਈ ਤੇ ਹੋਰ ਬੇਨਤੀ ਇਹੀ ਕੀਤੀ ਜਾਂਦੀ ਹੈ ਤੇ ਨਹਿਰ ਫੇਰ ਰਿਪੇਅਰ ਹੋ ਜਾਏ ਬਸ।
ਕਿੰਨੀ ਕੁ ਦੇਰ ਪਹਿਲਾਂ ਬਣਾਈ ਗਈ?
ਹਾਲੇ ਕੁਛ ਨਹੀਂ ਆ, ਹੁਣੇ ਬਣੀ, ਹਾਲੇ ਹਫ਼ਤੇ 2 ਹਫ਼ਤੇ ਪਹਿਲਾਂ ਹੀ ਕੰਮ ਮੁੱਕਿਆ ਇੱਥੋਂ। ਹਾਂਜੀ।
ਟਰਾਇਲ ਵਾਸਤੇ ਪਾਣੀ ਛੱਡਿਆ ਗਿਆ ਤੇ ਏਡੇ ਏਡੇ ਹੋਲ ਪੈਣਾ, ਕੀ ਕਹਿੰਦੇ ਹੋ ਜਾਂਦੇ?
ਕਹਿਣਾ ਕੀ ਹੈ ਜੀ, ਹੁਣ ਮਜ਼ਬੂਤੀ ਨਾਲ ਬਣਾਉਣਗੇ ਤੇ ਫੇਰ ਹੀ ਇਹ ਗੱਲ ਬਣਨੀ ਆ, ਐਦਾਂ ਤੇ ਹੁਣ।
ਕੀ ਨਹਿਰੀ ਵਿਭਾਗ ਦੀ ਲਾਪਰਵਾਹੀ ਕਰਕੇ ਹੋਇਆ ਹੈ?
ਹਾਂ, ਲਾਪਰਵਾਹੀ ਕੀਤੀ ਇਹਨੇ, ਛੇਤੀ ਮੁਕਾਇਆ ਗਿਆ ਕੰਮ, ਤਾਂ ਹੀ ਟੁੱਟ ਗਈ ਹੈ।
40 ਦਿਨ ਦਾ ਟਾਈਮ ਦਿੱਤਾ।
45 ਦਿਨ ਦਾ ਕੀਤੇ ਦਾ ਸੀ ਇਹਨਾਂ ਨੇ। ਜੀ। ਤੇ 45 ਦਿਨ ਤੋਂ ਪਹਿਲਾਂ ਹੀ ਖਤਮ ਕਰਤੀ ਇਹਨੇ, ਨਹਿਰ ਬਣਾਤੀ ਹੈ।
ਜੇ ਜ਼ਿਆਦਾ ਪਾਣੀ ਛੱਡਦੇ, ਕਿੱਦਾਂ ਦੇ ਹਾਲਾਤ ਹੋਣੇ ਹੁਣ?
ਬਹੁਤ ਮਾੜਾ, ਜ਼ਿਆਦਾ ਪਾਣੀ ਹੁੰਦੇ ਫਿਰ ਇਲਾਕਾ ਤਬਾਹ ਹੋ ਜਾਣਾ, ਸ਼ਹਿਰ ਚੰਨੀ ਰੁੜ੍ਹ ਜਾਣੇ ਅੱਗੇ ਬੇੜੀਆਂ ਕੋਠੇ ਸ਼ਹਿਰ ਚੰਨੀ ਨਹੀਂ ਤੋੜਦੇ ਇੱਥੋਂ ਦੀ।
ਇੱਕ ਮਹੀਨਾ ਪਹਿਲਾਂ ਹੀ ਇਹ ਕਿਹੜਾ ਦਰਿਆਂ ਦਾ ਕੰਮ ਸ਼ੁਰੂ ਕੀਤਾ ਗਿਆ ਸੀ ਔਰ ਦਰੇ ਬਣਾਉਣ ਤੋਂ ਬਾਅਦ ਕਿਹੜਾ ਪ੍ਰਸ਼ਾਸਨ ਵੱਲੋਂ ਪਾਣੀ ਚੈੱਕ ਕੀਤਾ ਗਿਆ ਸੀ। ਪਾਣੀ ਛੱਡਣ ਤੋਂ ਬਾਅਦ ਏਡੇ ਏਡੇ ਹਾਲ ਹੋਣੇ, ਏਡੇ ਏਡੇ ਵੱਡੇ ਗਲੇ ਹੋਣੇ, ਕਿਤੇ ਨਾ ਕਿਤੇ ਬਹੁਤ ਹੀ ਬੜਾ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਪਹਿਲਾਂ ਵੀ ਪਿੰਡ ਵਾਲਿਆਂ ਵੱਲੋਂ ਜਦੋਂ ਹੜ੍ਹ ਆਏ ਸੀ, ਹੜ੍ਹਾਂ ਤੋਂ ਬਾਅਦ ਵੀ ਜਦੋਂ ਪਿੰਡ ਵਾਲੇ ਬੰਨ੍ਹ ਤੋੜਨ ਗਏ ਸੀ ਤਾਂ ਉਹਨੂੰ ਰੋਕਿਆ ਗਿਆ ਸੀ ਕਿ ਇਹ ਬੰਨ੍ਹ ਨਹੀਂ ਤੋੜਨਾ, ਤੁਹਾਡਾ ਨੁਕਸਾਨ ਹੋ ਜੇ ਹੋ ਜੇ, ਕ੍ਰੈਸ਼ਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਲੇਕਿਨ ਅੱਜ ਵੀ ਹਾਲਾਤ ਇਦਾਂ ਦੇ ਹੋ ਗਏ ਆ ਕਿ ਦੇਖ ਸਕਦੇ ਹੋ ਠੇਕੇਦਾਰ ਵੱਲੋਂ ਕਿੱਦਾਂ ਦਾ ਕੰਮ ਕੀਤਾ ਜਾ ਰਿਹਾ, ਠੇਕੇਦਾਰ ਕਿੱਦਾਂ ਦਾ ਕੰਮ ਕਰਦੇ ਪਏ ਆ, ਜੇ ਲੋਕਾਂ ਦੀ ਜਾਨ ਦੇ ਔਰ ਮਾਲ ਦੇ ਨਾਲ ਖਿਲਵਾੜ ਕਰਦੇ ਨਜ਼ਰ ਆਉਂਦੇ ਪਏ ਆ। ਸਕਦੇ ਹੋ ਪ੍ਰਸ਼ਾਸਨ ਦੀ ਬਿਲਕੁਲ ਲਾਪਰਵਾਹੀ ਹੈ, ਜਿਹੜਾ ਇੱਕ ਹਫ਼ਤਾ ਪਹਿਲਾਂ ਰਿਪੇਅਰ ਕੀਤੀ ਗਈ ਸੀ। ਰਿਪੇਅਰ ਦੇ ਹਾਲਾਤ ਵੀ ਤੁਹਾਨੂੰ ਪਹਿਲਾਂ ਦੱਸੇ ਆ ਕਿ ਹਾਲਾਤਾਂ ਤੋਂ ਬਾਅਦ ਕਿ ਕਿੱਦਾਂ ਇਹ ਠੇਕੇਦਾਰ ਹੋਣਗੇ, ਕਿੱਧਰ ਪ੍ਰਸ਼ਾਸਨ ਦੇ ਅਧਿਕਾਰੀ ਹੋਣਗੇ ਜਿਹੜੇ ਨਾਲ ਬੈਠ ਕੇ ਕੰਮ ਕਰਵਾਉਂਦੇ ਪਏ।